ਬ੍ਰੇਨ ਦੀ ਕੋਈ ਦਵਾਈ ਖਾਂਦੇ ਨਾ, ਉਹ shardai ਪੀਣ, 6 ਮਹੀਨੇ ਲਗਾਤਾਰ ਪੀ ਲੈਣ, ਵਧੀਆ ਰਿਜ਼ਲਟ ਮਿਲਣਗੇ। ਹੁਣ ਇਹ ਜਿਹੜੀ ਪਹਿਲਵਾਨਾਂ ਦੀ ਖੁਰਾਕ ਹੈ, ਅੱਜ ਵੀ ਹਰਿਆਣੇ ਦੇ ਵਿੱਚ ਸਾਡੇ ਪਹਿਲਵਾਨਾਂ ਦੇ ਜਿਹੜੇ ਅਖਾੜੇ ਨੇ, ਉਹਨਾਂ ਦੇ ਵਿੱਚ ਇਹ ਸ਼ਰਦਾਈਆਂ ਦੇ ਰਗੜੇ ਲੱਗਦੇ ਨੇ। ਕਈ ਵਾਰ ਸਾਡੇ ਸਿੰਘ ਹੀ ਕਹਿ ਦਿੰਦੇ ਨੇ ਵੀ ਤੁਸੀਂ shardai ਵੇਚਦੇ ਹੋ। ਹੁਣ ਇਹਦੇ ਵਿੱਚ ਵੀ ਬੜੀ ਵੱਡੀ ਗੱਲ ਹੈ ਵੇਚਣਾ, ਪ੍ਰਸ਼ਾਦ ਨਹੀਂ ਆਪਾਂ ਵੇਚ ਸਕਦੇ, ਅਸੀਂ ਇੱਥੇ ਅਰਦਾਸ ਨਹੀਂ ਕਰਦੇ।
ਜੀ। ਜੀ ਜੀ।
ਸਿਰਫ ਗਿਰੀਆਂ ਜਿੰਨੇ ਵੀ ਸਾਡੇ ਕੋਲ ਆ, ਬਦਾਮ, ਅਖਰੋਟ, ਇਹ ਜਿੰਨਾ ਸਾਡੇ ਕੋਲ ਪਿਆ ਹੈ ਰਸਦ, ਇਹ ਆਪਾਂ ਪਾ ਕੇ ਤੇ ਇਹਦਾ ਜਲ ਬਣਾ ਕੇ, ਇਹਦਾ ਡਰਿੰਕ ਬਣਾ ਕੇ ਆਪਾਂ ਵੇਚਦੇ ਹਾਂ, ਅਰਦਾਸ ਨਹੀਂ ਕਰਦੇ।
ਜੀ। ਹੂੰ ਜੀ।
ਅਰਦਾਸ ਜੇ ਕਰਾਂਗੇ ਫਿਰ ਪ੍ਰਸ਼ਾਦ ਬਣ ਜਾਏਗਾ। ਸਾਡੇ ਕੋਲ ਬਾਬਾ ਜੀ ਇੱਕ ਆਉਂਦਾ ਸੀ ਬੰਦਾ, 6 ਮਹੀਨੇ ਉਹਨੇ ਲਗਾਤਾਰ shardai ਛਕੀ ਸਾਡੇ ਕੋਲ।
ਜੀ।
ਉਹ ਕਹਿੰਦਾ ਬਾਬਾ ਜੀ ਰਿਜ਼ਲਟ ਇੰਨੇ ਵਧੀਆ ਆਏ ਨੇ ਵੀ ਮੇਰੇ ਗੋਡੇ ਜਿਹੜੇ ਪੀੜ ਕਰਦੇ ਸੀ ਨਾ, ਡਾਕਟਰਾਂ ਨੇ ਕਹਿ ਦਿੱਤਾ ਸੀ ਗੋਡਿਆਂ 'ਚ ਗਰੀਸ ਖਤਮ ਹੈ, ਤੇ ਸਾਡਾ ਜਿਹੜਾ shardai ਹੈ ਨਾ ਸਭ ਤੋਂ ਵਧੀਆ ਕੁਆਲਿਟੀ, ਪੂਰੀ ਸੰਘਣੀ, ਤੇ ਉਹ ਛਕਦਾ ਰਿਹਾ, ਉਹਦੇ ਅੱਜ ਗੋਡੇ ਠੀਕ ਨੇ।
ਹੂੰ ਜੀ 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 ਜੀ।
ਇਸ ਤੋਂ ਪਹਿਲਾਂ ਵੀਰ ਜੀ ਆਪਾਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ।
ਠੀਕ ਹੈ ਜੀ।
ਹਾਂਜੀ, ਵੇਖੋ ਮੈਂ ਸੱਚ ਇਹ ਗੱਲ ਕਹਿਣਾ ਪਿਆ ਤਖਤ ਦੇ ਸਾਹਮਣੇ ਵੀ ਗ੍ਰੰਥੀ ਸਿੰਘ ਜਿੰਨਾ 6 ਮਹੀਨਿਆਂ 'ਚ ਕਮਾਉਂਦਾ ਹੈ ਨਾ, ਜੇ 6 ਮਹੀਨਿਆਂ 'ਚ ਆਮਦਨ ਲਾ ਲਓ, ਓਨਾ ਆਪਣੇ ਕੰਮ 'ਚ ਬੰਦਾ 1 ਮਹੀਨੇ 'ਚ ਕਮਾ ਲੈਂਦਾ।
ਜੀ ਜੀ। ਜੀ, ਹੂੰ ਜੀ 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 ਜੀ।
ਮੈਂ ਤੇ ਪੰਜਾਬੀ ਵੀਰਾਂ ਨੂੰ ਇਹੀ ਸੰਦੇਸ਼ ਮੇਰੇ ਵੱਲ, ਧਰਮ ਦੀ ਕਿਰਤ ਕਰੋ, ਵੰਡ ਛਕੋ, ਹੈਂ ਮਹਾਰਾਜ ਦਾ ਬਚਨ ਹੈ ਹਨਾ, ਕਿਰਤ ਕਰਕੇ ਵੰਡ ਕੇ ਛਕਣਾ, ਇਹ ਵਧੀਆ ਗੱਲ ਹੈ।
ਧਰਮ ਦੀ ਕਿਰਤ ਕਰੋ, ਗੁਰੂ ਸਾਹਿਬ ਜੀ ਨੇ ਕਿਹਾ ਨਾ ਵੀ ਧਰਮ ਦੀ ਕਿਰਤ ਕਰੋ। ਜੀ ਜੀ, ਬਿਲਕੁਲ ਜੀ, ਬਿਲਕੁਲ ਜੀ। ਜੀ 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 ਜੀ। ਤੁਹਾਡੇ ਹਰਿਆਣੇ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲਦਾ ਇਸ ਚੀਜ਼ ਨੂੰ?
ਬਹੁਤ ਵਧੀਆ ਲੋਕੇਸ਼ਨ, ਵਧੀਆ ਗੁਰੂ ਘਰ ਹੈ।
ਲੋਕੇਸ਼ਨ ਵਧੀਆ ਜਿੱਥੇ ਤੁਸੀਂ ਖੜਦੇ ਹੋ? ਅੱਛਾ ਜੀ।
ਹਾਂਜੀ, ਮਹਾਰਾਜ ਦੀ ਕਿਰਪਾ ਦੇ ਨਾਲ ਕੋਈ 100 ਬੰਦਾ ਸਾਡੇ ਨਾਲ ਜੁੜਿਆ ਜਿਹੜੇ ਹਰ ਰੋਜ਼ ਛਕਣ ਆਉਂਦੇ ਨੇ ਸਾਡੇ ਕੋਲ।
ਜੀ ਜੀ ਜੀ।
ਗਰਮੀਆਂ ਦੇ ਵਿੱਚ ਤੇ ਜ਼ਿਆਦਾ ਸਾਡਾ ਜਿਹੜਾ shardai ਦਾ ਕੰਮ ਉਹ ਸਿਆਲ 'ਚ ਵੀ ਇਹੀ ਚਲਾਇਆ।
ਹਾਂ, ਸਤਿ ਸ੍ਰੀ ਅਕਾਲ ਜੀ। ਇਸ ਵੇਲੇ ਅਨੰਦਪੁਰ ਸਾਹਿਬ ਵਿਖੇ ਮੌਜੂਦ ਹਾਂ, ਹੋਲੇ ਮਹੱਲੇ ਦੀਆਂ ਤਿਆਰੀਆਂ ਨੇ। ਲਗਭਗ 3 ਸਾਲ ਤੋਂ ਤੁਸੀਂ ਦੇਖਿਆ ਹੋਵੇਗਾ ਕਿ ਪੰਜਾਬੀ ਨੌਜਵਾਨ ਨਿਹੰਗ ਸਿੰਘ ਵੱਖ-ਵੱਖ ਜਗ੍ਹਾ ਦੇ ਉੱਪਰ ਬੈਠ ਕੇ ਜਿਹੜੇ ਨੇ ਉਹ shardai ਦੇ ਲੰਗਰ ਲਾਉਂਦੀਆਂ ਨੇ। ਪਹਿਲਾਂ ਤੁਸੀਂ ਦੇਖਿਆ ਹੋਵੇਗਾ ਕਿ ਦਲਾਂ ਦੇ ਵਿੱਚ ਜਿਹੜੀ ਸੀ ਉਹ shardai ਪੀਤੀ ਜਾਂਦੀ ਸੀ, ਬਹੁਤ ਮਿਹਨਤ ਕਰਕੇ ਬਣਾਈ ਜਾਂਦੀ ਸੀ। ਪਰ ਕੁਝ ਕੁ ਸਾਲਾਂ ਤੋਂ ਜਿਹੜੇ ਪੰਜਾਬੀ ਨੌਜਵਾਨ ਨੇ ਇਸ ਨੂੰ ਕਿਰਤ ਵਾਲੇ ਪਾਸੇ ਨੂੰ ਲੈ ਕੇ ਆਏ ਨੇ, ਜਿਹੜੇ ਬੜੀ ਚੰਗੀ ਗੱਲ ਹੈ। ਕੋਲਡ ਡਰਿੰਕ ਲੋਕ ਪੀਂਦੇ ਨੇ, ਹੋਰ ਬਹੁਤ ਸਾਰੇ ਕੈਮੀਕਲ ਵਾਲੀਆਂ ਚੀਜ਼ਾਂ ਲੋਕ ਪੀਂਦੇ ਨੇ ਜਿਹੜੀਆਂ ਬਹੁਤ ਜ਼ਿਆਦਾ ਖਤਰਨਾਕ ਵੀ ਹੁੰਦੀਆਂ ਨੇ। ਪਰ ਜਦੋਂ ਅਸੀਂ ਇਸ ਚੀਜ਼ ਦੀ ਗੱਲ ਕਰਦੇ ਹਾਂ ਤਾਂ ਗਰਮੀਆਂ ਦੇ ਦਿਨਾਂ ਦੇ ਵਿੱਚ ਇਹ ਜ਼ਿਆਦਾ ਜਿਹੜੀ ਹੈ ਵੇਚੀ ਜਾਂਦੀ ਹੈ ਤੇ ਨੌਜਵਾਨ ਜਿਹੜੇ ਨੇ ਇਸ ਨੂੰ ਪੀਂਦੇ ਨੇ, ਭੈਣਾਂ ਪੀਂਦੀਆਂ ਨੇ, ਜਿਹੜੀਆਂ ਇਹ ਚੀਜ਼ਾਂ ਨੇ ਬਹੁਤ ਜ਼ਿਆਦਾ ਲਾਭਦਾਇਕ ਵੀ ਹੁੰਦੀਆਂ ਨੇ। ਇਸ ਵੇਲੇ ਅਸੀਂ ਅਨੰਦਪੁਰ ਸਾਹਿਬ ਵਿਖੇ ਖੜੇ ਹਾਂ ਤੇ ਤੁਸੀਂ ਮੇਨ ਲੋਕੇਸ਼ਨ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਵੀ ਵੀਰ ਇੰਟਰਪ੍ਰਾਈਜ਼ ਵਾਲਿਆਂ ਦੀ ਦੁਕਾਨ ਇੱਥੇ ਹੈ, ਕਾਫੀ ਮਸ਼ਹੂਰ ਹੈ। ਉਸ ਦੁਕਾਨ ਦੇ ਲਗਭਗ ਬਿਲਕੁਲ ਸਾਹਮਣੇ ਜੇ ਅਸੀਂ ਖੜੇ ਹਾਂ, ਇੱਕ ਲੰਗਰ ਹੈ ਕਾਫੀ ਵੱਡਾ ਤੇ ਉੱਥੇ ਇਹ ਵੀਰ ਖੜੇ ਨੇ।
ਇਹਨਾਂ ਨਾਲ ਆਪਾਂ ਗੱਲਬਾਤ ਕਰਦੇ ਆਂ। ਇਹਨਾਂ ਨੇ ਪਹਿਲਾਂ ਤਾਂ ਤੁਹਾਨੂੰ ਦਿਖਾ ਦਿੰਨੇ ਆ ਵੀ ਬੜੇ ਸੋਹਣੇ ਤਰੀਕੇ ਦੇ ਨਾਲ ਇੱਕ ਵੈਨ ਤਿਆਰ ਕੀਤੀ ਹੈ। ਉਸ ਵੈਨ ਦੇ ਵਿੱਚ ਇਹਨਾਂ ਨੇ ਆਪਣੇ ਕਿਰਤ ਦਾ ਕੰਮ ਜਿਹੜਾ ਉਹ ਸ਼ੁਰੂ ਕੀਤਾ। ਵੀਰ ਜੀ ਨਾਲ ਗੱਲ ਕਰਦੇ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਵੀਰ ਜੀ ਆਈਡੀਆ ਆਇਆ ਇਧਰਲੇ ਵਾਲੇ ਪਾਸੇ ਨੂੰ ਆਉਣ ਦਾ ਵੀ ਹਾਂ ਮਤਲਬ ਇੱਕ ਵਧੀਆ ਵੈਨ ਤਿਆਰ ਕੀਤੀ ਜਾਵੇ ਤੇ ਇਸ ਨੂੰ ਕਿਰਤ ਵਾਲੇ ਪਾਸੇ ਨੂੰ ਤੋਰਿਆ ਜਾਵੇ?
ਆਈਡੀਆ ਵੇਖੋ ਵੀਰ ਜੀ, ਜਿਹੜੇ ਠੰਡੇ ਨੇ ਜਾਂ ਹੋਰ ਵੀ ਜੂਸ ਨੇ, ਉਹ ਸਹੀ ਨਹੀਂ ਪਿਲਾਏ ਜਾਂਦੇ।
ਕੈਮੀਕਲ ਹੈ, ਜ਼ਹਿਰ ਕਹਿ ਸਕਦੇ ਹਾਂ।
ਕੈਮੀਕਲ ਹੈ, ਹਾਂ, ਜ਼ਹਿਰ ਕਹਿ ਸਕਦੇ ਹਾਂ। ਇਹ ਆਈਡੀਆ ਆਇਆ ਮਨ 'ਚ। ਵੇਖੋ, ਪਹਿਲਾਂ ਭਾਰਤ ਵਰਸ਼ ਵਿੱਚ ਸਾਰੇ ਹੀ ਧਰਮ ਆ, ਜਿੰਨੇ ਵੀ ਧਰਮ ਨੇ, ਭਾਵੇਂ ਹਿੰਦੂ, ਈਸਾਈ, ਮੁਸਲਮਾਨ, ਹਰ ਘਰ ਦੇ ਵਿੱਚ ਰਗੜੇ ਲਗਾਏ ਜਾਂਦੇ ਸੀ। ਅੰਗਰੇਜ਼ ਆਇਆ, ਚਾਹ ਚੱਲੀ ਤੇ ਚਾਹ ਦਾ ਜਿਹੜਾ ਪ੍ਰਭਾਵ ਸੀ ਐਸਾ ਆਪਣੇ ਭਾਰਤ ਦੇਸ਼ ਤੇ ਪਿਆ, ਕਿਉਂਕਿ ਚਾਹ ਬਣਾਉਣੀ ਸੌਖੀ ਸੀ।
ਸੌਖਾ ਭਾਲਦੇ ਆ।
ਹਾਂ, ਸੌਖਾ ਭਾਲਦੇ, ਇੱਥੇ ਲੱਗਦਾ ਮਿਹਨਤ।
ਸਹੀ ਗੱਲ ਹੈ, ਮਿਹਨਤ ਕਰਨੀ ਪੈਂਦੀ ਹੈ, ਜੀ।
1 ਘੰਟਾ ਲੱਗ ਜਾਂਦਾ ਉਹ ਚਾਹ ਬਣਾਉਣੀ ਸੌਖੀ ਸੀ, ਪੱਤੀ ਪਾਈ 2 ਚਮਚ ਤੇ ਖੰਡ ਪਾਈ ਤੇ ਚਾਹ ਬਣ ਗਈ, ਤਿਆਰ ਕੰਮ ਉਹ ਭਾਰਤ ਵਾਸੀਆਂ ਨੇ ਸੋਚਿਆ, ਸੋਚ ਛੱਡਤਾ, ਰਗੜੇ ਲਾਣੇ ਛੱਡਤੇ।
ਜੀ।
ਫਿਰ ਕੀ ਹੋਇਆ, ਨਿਹੰਗ ਸਿੰਘਾਂ ਨੇ ਇਹ ਜਿਹੜਾ ਕਲਚਰ ਸੀ ਇਹ ਸਾਂਭ ਕੇ ਰੱਖਿਆ।
ਵਾਹ,
ਤੇ ਹੁਣ ਜਿਹੜਾ ਸਿੰਘਾਂ ਨੇ ਚਲਾਇਆ ਨਾ, ਬਹੁਤ ਵਧੀਆ ਕੰਮ ਹੈ।
ਬਿਲਕੁਲ।
ਆਪਾਂ ਹਰਿਆਣੇ ਤੋਂ ਆ, ਕੁਰੂਕਸ਼ੇਤਰ ਜ਼ਿਲ੍ਹਾ ਭੇਵੇ ਤੋਂ ਭੇਵੇ ਗੁਰਦੁਆਰਾ ਬੌਲੀ ਸਾਹਿਬ, ਗੁਰੂ ਨਾਨਕ ਸਾਹਿਬ ਮਹਾਰਾਜ ਉੱਥੇ ਆਏ ਨੇ ਉੱਥੇ ਸਾਡਾ ਸੈਟਅਪ ਇਹ ਪੱਕਾ ਲੱਗਦਾ।
ਜੀ। ਜੀ। ਜੀ ਜੀ।
ਤੇ ਮਨ ਵਿੱਚ ਆਈਡੀਆ ਆਇਆ ਵੀ ਇਹ ਆਪਾਂ ਲਾਈਏ, ਚੰਗੀ ਜਿਹੜੀ ਚੀਜ਼ ਹੈ ਉਹ ਸੰਗਤਾਂ ਨੂੰ ਜਾਂ ਹੋਰ ਵੀ ਪਬਲਿਕ ਨੂੰ ਛਕਾਈ ਜਾਵੇ, ਜਿਹਦੇ ਨਾਲ ਸਿਹਤ ਜਿਹੜੀ ਚੰਗੀ ਬਣੇ। ਹੁਣ ਇਹ ਜਿਹੜੀ ਪਹਿਲਵਾਨਾਂ ਦੀ ਖੁਰਾਕ ਹੈ, ਅੱਜ ਵੀ ਹਰਿਆਣੇ ਦੇ ਵਿੱਚ ਸਾਡੇ ਪਹਿਲਵਾਨਾਂ ਦੇ ਜਿਹੜੇ ਅਖਾੜੇ ਨੇ, ਉਹਨਾਂ ਦੇ ਵਿੱਚ ਸ਼ਰਦਾਈਆਂ ਦੇ ਰਗੜੇ ਲੱਗਦੇ ਨੇ। ਕਈ ਵਾਰ ਸਾਡੇ ਸਿੰਘ ਹੀ ਕਹਿ ਦਿੰਦੇ ਨੇ ਵੀ ਤੁਸੀਂ shardai ਵੇਚਦੇ ਹੋ। ਹੁਣ ਇਹਦੇ ਵਿੱਚ ਵੀ ਬੜੀ ਵੱਡੀ ਗੱਲ ਹੈ ਵੇਚਣਾ ਪ੍ਰਸ਼ਾਦ ਨਹੀਂ ਆਪਾਂ ਵੇਚ ਸਕਦੇ, ਅਸੀਂ ਇੱਥੇ ਅਰਦਾਸ ਨਹੀਂ ਕਰਦੇ ਸਿਰਫ ਗਿਰੀਆਂ ਜਿੰਨੇ ਵੀ ਸਾਡੇ ਕੋਲ ਬਦਾਮ, ਅਖਰੋਟ, ਇਹ ਜਿੰਨਾ ਸਾਡੇ ਕੋਲ ਪਿਆ ਹੈ ਰਸਦ, ਇਹ ਆਪਾਂ ਪਾ ਕੇ ਤੇ ਇਹਦਾ ਜਲ ਬਣਾ ਕੇ, ਇਹਦਾ ਡਰਿੰਕ ਬਣਾ ਕੇ ਆਪਾਂ ਵੇਚਨੇ, ਅਰਦਾਸ ਨਹੀਂ ਕਰਦੇ ਅਰਦਾਸ ਜੇ ਕਰਾਂਗੇ ਫਿਰ ਪ੍ਰਸ਼ਾਦ ਬਣ ਜਾਏਗਾ।
ਜੀ। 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 ਇੱਕ ਚੀਜ਼ ਤੁਸੀਂ ਦੇਖੋ ਵੀ ਪਹਿਲਵਾਨਾਂ ਦੀ ਖੁਰਾਕ ਤੁਸੀਂ ਨਾਲ ਜ਼ਿਕਰ ਕੀਤਾ ਹੈ ਨਾ, ਇਹਦਾ ਮਤਲਬ ਸਾਫ਼ ਇਹ ਹੋ ਗਿਆ ਵੀ ਜੇ ਇਸ ਚੀਜ਼ ਨੂੰ ਲੌਂਗ ਟਾਈਮ ਲਈ ਲੰਮਾ ਪੀਣਾ, ਤਾਂ ਉਹਦੇ ਲਈ ਘੱਟੋ ਘੱਟ ਜੇ ਜ਼ਿਆਦਾ ਵਰਜਿਸ਼ ਨਹੀਂ ਤਾਂ ਸਾਈਕਲ ਚਲਾਉਣਾ, ਥੋੜੀ ਬਹੁਤ ਸੈਰ ਕਰਨੀ, ਉਹ ਵੀ ਜ਼ਿਆਦਾ ਜ਼ਰੂਰੀ ਹੋਏਗੀ ਨਾ ਨਾਲ ਦੀ ਨਾਲ।
ਹਾਂ, ਹਾਂ, ਬਿਲਕੁਲ।
ਤੇ ਸਾਡੇ ਜਿਹੜੇ ਨੌਜਵਾਨ ਨੇ ਇਹਨਾਂ ਚੀਜ਼ਾਂ ਤੋਂ ਬੜੇ ਹਟ ਚੁੱਕੇ ਨੇ ਹਨਾ।
ਅੱਜ ਵੇਖੋ ਵੀਰ ਜੀ, ਤਾਂ ਹੀ ਬਿਮਾਰੀਆਂ।
ਹਾਂ,
ਘਰ ਘਰ ਕੈਂਸਰ ਜੀ, ਕਿ ਕੋਈ ਸ਼ੂਗਰ ਦਾ ਮਰੀਜ਼ ਹੈ, ਕਿਸੇ ਦੇ ਗੋਡੇ ਨਹੀਂ ਕੰਮ ਕਰਦੇ। ਸਾਡੇ ਕੋਲ ਬਾਬਾ ਜੀ ਇੱਕ ਆਉਂਦਾ ਸੀ ਬੰਦਾ, 6 ਮਹੀਨੇ ਉਹਨੇ ਲਗਾਤਾਰ shardai ਛਕੀ ਸਾਡੇ ਕੋਲ ਜੀ। ਉਹ ਕਹਿੰਦਾ, ਬਾਬਾ ਜੀ, ਰਿਜ਼ਲਟ ਇੰਨੇ ਵਧੀਆ ਆਏ ਨੇ ਵੀ ਮੇਰੇ ਗੋਡੇ ਜਿਹੜੇ ਪੀੜ ਕਰਦੇ ਸੀ ਨਾ, ਡਾਕਟਰਾਂ ਨੇ ਕਹਿ ਦਿੱਤਾ ਸੀ ਗੋਡਿਆਂ 'ਚ ਗਰੀਸ ਖਤਮ ਹੈ।
ਹਾਂ, ਇਹ ਬੜਾ ਚੱਲਦਾ।
ਹਾਂ, ਤੇ ਉਹਨੇ ਸਾਡੇ ਕੋਲ 6 ਮਹੀਨੇ ਲਗਾਤਾਰ ਨਾਗਾ ਨਹੀਂ ਉਹਨੇ ਪਾਇਆ।
ਗਰੀਸ ਖਤਮ ਹੋ ਗਿਆ ਜੀ ਤੁਹਾਡਾ। ਜੀ ਜੀ।
ਪੂਰੇ ਵਿਸ਼ਵਾਸ ਨਾਲ ਆਉਂਦਾ ਸੀ। ਤੇ ਸਾਡਾ ਜਿਹੜਾ shardai ਹੈ ਨਾ, ਸਭ ਤੋਂ ਵਧੀਆ ਕੁਆਲਿਟੀ, ਪੂਰੀ ਸੰਘਣੀ।
ਜੀ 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 ਜੀ।
ਤੇ ਉਹ ਛਕਦਾ ਰਿਹਾ, ਉਹਦੇ ਅੱਜ ਗੋਡੇ ਠੀਕ ਨੇ।
ਚਲੋ ਇੱਥੇ ਤੇ ਆਪਾਂ ਦੇਖਦੇ ਹਾਂ ਹੁਣ ਹਨਾ, ਹੋਲੇ ਮਹੱਲੇ ਤੇ ਤੁਹਾਨੂੰ ਕਿੰਨਾ ਕੁ ਰਿਸਪੌਂਸ ਮਿਲਦਾ। ਖਰਚਾ ਵੀ ਤੁਹਾਡਾ ਕਾਫੀ ਹੋ ਜਾਣਾ ਜਿਵੇਂ ਤੁਸੀਂ ਦੱਸਿਆ ਇਹਦੇ ਉੱਪਰ, ਜਿੱਥੇ ਤੁਸੀਂ ਇੰਨੀ ਦੂਰੋਂ ਚੱਲ ਕੇ ਆਏ ਹੋ, ਤੁਹਾਡਾ ਹੋਰ ਖਰਚਾ ਹੋਣਾ, ਇਸ ਕੁਆਲਿਟੀ ਦਾ ਖਰਚਾ ਹੋਣਾ ਹਨਾ, ਉਹਦੇ ਨਾਲ ਨਾਲ ਤੁਹਾਡੀ ਇੱਥੇ ਪਰਚੀ ਵੀ ਕੱਟੀ ਗਈ ਆ।
ਬਿਲਕੁਲ,
ਚਲੋ ਖੈਰ ਉਹ ਵੱਖਰੀ ਗੱਲ ਆ, ਉਹਦਾ ਵੀ ਖਰਚਾ ਹੋਣਾ ਹਨਾ।
ਹਾਂ ਹਾਂ, ਉਹਦਾ ਵੀ ਖਰਚਾ ਹੈ।
ਜਦੋਂ ਆਪਾਂ ਉੱਥੇ ਦੀ ਗੱਲ ਕਰਦੇ ਹਾਂ, ਤੁਹਾਡੇ ਹਰਿਆਣੇ ਦੇ ਵਿੱਚ ਕਿੰਨਾ ਕੁ ਸਹਿਯੋਗ ਮਿਲਦਾ ਇਸ ਚੀਜ਼ ਨੂੰ?
ਬਹੁਤ ਵਧੀਆ।
ਲੋਕੇਸ਼ਨ ਵਧੀਆ ਜਿੱਥੇ ਤੁਸੀਂ ਖੜਦੇ ਹੋ?
ਲੋਕੇਸ਼ਨ ਵਧੀਆ, ਗੁਰੂ ਘਰ ਹੈ।
ਅੱਛਾ ਜੀ।
ਹਾਂਜੀ।
ਕੁਝ ਇੰਜ ਸੰਗਤ ਲੱਗਦਾ ਤੁਹਾਨੂੰ ਵੀ ਹਾਂ ਉਹ ਰੋਜ਼ਾਨਾ ਤੁਹਾਡੇ ਤੋਂ ਕੁਝ ਸਪੈਸ਼ਲ ਇਹ ਪੀਣ ਦੇ ਲਈ ਆਉਂਦੀ ਹੋਵੇ?
ਮਹਾਰਾਜ ਦੀ ਕਿਰਪਾ ਦੇ ਨਾਲ ਕੋਈ 100 ਬੰਦਾ ਸਾਡੇ ਨਾਲ ਜੁੜਿਆ ਜਿਹੜੇ ਹਰ ਰੋਜ਼ ਛਕਣ ਆਉਂਦੇ ਨੇ ਸਾਡੇ ਕੋਲ।
ਜੀ। ਜੀ ਜੀ।
ਗਰਮੀਆਂ ਦੇ ਵਿੱਚ ਤੇ ਜ਼ਿਆਦਾ।
ਹਾਂ,
ਸਾਡਾ ਜਿਹੜਾ shardai ਦਾ ਕੰਮ ਉਹ ਸਿਆਲ 'ਚ ਵੀ ਇਹੀ ਚਲਾਇਆ ਉੱਥੇ।
3 ਕੁ ਸਾਲਾਂ ਤੋਂ ਚੱਲੇ ਨੇ ਨੌਜਵਾਨ ਸਿੰਘ ਇੱਧਰ ਨੂੰ, 3 ਕੁ ਸਾਲ ਤੋਂ ਜਿਹੜਾ ਨੇ ਇਹ shardai ਵਾਲੇ ਪਾਸੇ ਨੂੰ ਨਾ ਲੋਕ ਚੱਲੇ ਨੇ।
3 ਕੁ ਸਾਲਾਂ ਤੋਂ। ਹਾਂ ਹਾਂ, ਇਹ ਮੈਂ ਤੇ ਸਮਝਣਾ ਵੀ ਅਕਾਲ ਪੁਰਖ ਵੱਲੋਂ ਹੀ ਕਿਰਪਾ ਹੋਈ ਏ।
ਜੀ।
ਇਹ ਭਾਰਤ ਵਰਸ਼ ਤੇ ਪੰਜਾਬ ਤੇ ਅਕਾਲ ਪੁਰਖ ਵੱਲੋਂ ਹੀ ਕਿਰਪਾ ਹੋਈ ਏ।
ਉਹ ਜ਼ਹਿਰ ਦਾ ਬਦਲ ਤਾਂ ਇਹੀ ਹੋਏਗਾ ਨਾ।
ਨਹੀਂ ਤੇ ਪ੍ਰਵਾਸੀ ਆਉਂਦੇ ਹੀ, ਤੁਹਾਨੂੰ ਪਤਾ ਅੱਜ ਕੱਲ ਫਿਰ ਉਹ ਹੱਥ ਵੀ ਨਹੀਂ ਧੋਂਦੇ, ਬੀੜੀਆਂ ਵਾਲੇ ਹੱਥ ਹੁੰਦੇ ਨੇ, ਤੰਬਾਕੂ ਵਾਲੇ ਹੱਥ ਹੁੰਦੇ ਨੇ, ਉਹਨਾਂ ਗੰਦੇ ਹੱਥਾਂ ਨਾਲ ਹੀ ਛਕਾਈ ਜਾਂਦੇ ਨੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਇਹਦਾ ਹੋਰ ਕੀ ਫਾਇਦਾ ਹੋ ਸਕਦਾ ਜੀ? ਜਿਵੇਂ ਤੁਸੀਂ ਦੇਖਿਆ ਸਿਹਤ ਲਈ ਹੋਰ ਕੋਈ ਇੱਕ ਦੋ ਫਾਇਦੇ?
ਇਹਦਾ ਵੇਖੋ, ਇਹ ਇੱਕ ਤੇ ਜਿਹੜਾ ਸਿਰ ਦੀ ਖੁਰਾਕ ਹੈ, ਬ੍ਰੇਨ ਵਾਸਤੇ, ਜਿਨ੍ਹਾਂ ਨੂੰ ਸਟ੍ਰੈਸ ਰਹਿੰਦਾ, ਚਿੰਤਾ ਰਹਿੰਦੀ ਹੈ, ਟੈਨਸ਼ਨ ਰਹਿੰਦੀ ਹੈ।
ਜੀ। ਹੂੰ ਹੂੰ ਅੱਜ ਕੱਲ ਦੇ ਸਮੇਂ 'ਚ ਜ਼ਿਆਦਾ, ਬਹੁਤ ਜ਼ਿਆਦਾ ਲੋਕ ਟੈਨਸ਼ਨ ਦੇ ਵਿੱਚ ਜ਼ਿੰਦਗੀ ਜਿਉ ਰਹੇ ਨੇ ਅੱਜ ਕੱਲ ਦੇ ਸਮੇਂ ਦੇ ਵਿੱਚ।
ਅੱਜ ਕੱਲ ਬਹੁਤ ਟੈਨਸ਼ਨ। ਹਾਂ, ਬਿਲਕੁਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਤੁਸੀਂ ਦੇਖੋ ਕਿਸੇ ਦੇ ਧੀਆਂ ਪੁੱਤਰ ਬਾਹਰ ਚਲੇ ਗਏ, ਉਹਨਾਂ ਦੀ ਟੈਨਸ਼ਨ ਹੈ।
ਉਹਨਾਂ ਹਾਂ ਹਾਂ ਹਾਂ,
ਕਿਸੇ ਦਾ ਮਾੜਾ ਜਿਹਾ ਘਰੇ ਕੋਈ ਕੁਝ ਹੋ ਗਿਆ, ਉਹਨੂੰ ਟੈਨਸ਼ਨ ਹੈ। ਜੇ ਕੋਈ ਇਕੱਲਾ ਘਰੇ ਬੈਠਾ, ਉਹਨੂੰ ਟੈਨਸ਼ਨ ਹੈ।
ਬਿਲਕੁਲ, ਉਹਨੂੰ ਟੈਨਸ਼ਨ,
ਮੋਬਾਈਲ ਤੇ ਕੋਈ ਵਾਰ ਇਹੋ ਜਿਹੀਆਂ ਚੀਜ਼ਾਂ ਦੇਖੀਆਂ ਜਾਂਦੀਆਂ ਨੇ, ਉਹਦੇ ਨਾਲ ਟੈਨਸ਼ਨਾਂ ਪੈਦਾ ਹੋ ਜਾਂਦੀਆਂ ਵੀ ਹਾਏ ਹਾਏ।
ਬਿਲਕੁਲ ਬਿਲਕੁਲ।
ਉਹਨਾਂ ਲਈ ਸਪੈਸ਼ਲ ਚੀਜ਼ ਆਪਾਂ ਕਹਿ ਸਕਦੇ ਹਾਂ,
ਮੈਂ ਨਾ ਵੀ ਉਹਨਾਂ ਵਾਸਤੇ ਅੰਮ੍ਰਿਤ ਹੈ।
ਟੌਨਿਕ ਹੈ ਇੱਕ ਵਧੀਆ।
ਜੇ ਉਹ ਬ੍ਰੇਨ ਦੀ ਕੋਈ ਦਵਾਈ ਖਾਂਦੇ ਨਾ, ਉਹ shardai ਪੀਣ, 6 ਮਹੀਨੇ ਲਗਾਤਾਰ ਪੀ ਲੈਣ, ਵਧੀਆ ਰਿਜ਼ਲਟ ਮਿਲਣਗੇ।
ਹੂੰ ਜੀ। ਹੂੰ ਆ ਮੰਨ ਲਓ ਵੀ ਜਿਹੜੀ ਇਹ ਚੀਜ਼ ਹੈ ਇਹਨੂੰ ਲਗਾਤਾਰ ਪੀਣਾ, ਇਹ ਨਹੀਂ ਨਾ ਹੈਗਾ ਵੀ ਇੱਕ ਦਿਨ ਇੱਕ ਗਲਾਸ ਪੀਤਾ ਤੇ ਮੁੜ ਕੇ ਹਨਾ ਜੀ।
ਪਰ ਹਾਂ, ਪਰ ਪਤਾ ਕੀ ਗੱਲ ਵੀਰ ਜੀ, ਵਿਸ਼ਵਾਸ ਕਰਨਾ ਪਏਗਾ।
ਹਾਂ ਬਸ।
ਕਈ ਸਾਡੇ ਵਿਸ਼ਵਾਸ ਨਹੀਂ ਕਰਦੇ ਅੱਜ।
ਹੂੰ
ਬਾਬਾ ਜੀ, ਪਹਿਲੀ ਗੱਲ ਤਾਂ ਵਿਸ਼ਵਾਸ ਸਭ ਤੋਂ ਵੱਡਾ।
ਹਾਂ, ਪੰਜਾਬੀਆਂ ਸਾਡੇ ਤਾਂ ਇਹੀ ਦਿੱਕਤ ਹੈ, ਅਸੀਂ ਇੱਕ ਦੂਜੇ ਦਾ ਸਹਿਯੋਗ ਨਹੀਂ ਕਰਦੇ,
ਹਾਂ ਬਿਲਕੁਲ ਜੀ ਬਿਲਕੁਲ ਜੀ। ਹੂੰ
ਇੱਕ ਦੂਜੇ ਦੀਆਂ ਲੱਤਾਂ ਖਿੱਚ।
ਚਲੋ ਫਿਰ ਵੀ ਤੁਸੀਂ ਜਿਹੜਾ ਹੈਗਾ ਸੰਤੁਸ਼ਟ ਹੋ।
ਬਿਲਕੁਲ, ਮਹਾਰਾਜ ਦੀ ਕਿਰਪਾ ਹੈ।
ਇਸ ਤੋਂ ਪਹਿਲਾਂ ਕੀ ਕੰਮ ਕਰਦੇ ਸੀ?
ਇਸ ਤੋਂ ਪਹਿਲਾਂ ਵੀਰ ਜੀ ਆਪਾਂ ਗ੍ਰੰਥੀ ਸਿੰਘ ਦੀ ਡਿਊਟੀ ਕਰਦੇ ਸੀ।
ਠੀਕ ਹੈ ਜੀ।
ਹਾਂਜੀ, ਵੇਖੋ ਮੈਂ ਸੱਚ ਇਹ ਗੱਲ ਕਹਿਣਾ ਪਿਆ ਤਖਤ ਦੇ ਸਾਹਮਣੇ ਵੀ ਗ੍ਰੰਥੀ ਸਿੰਘ ਜਿੰਨਾ 6 ਮਹੀਨਿਆਂ ਚ ਕਮਾਉਂਦਾ ਹੈ ਨਾ, ਜੇ 6 ਮਹੀਨਿਆਂ ਚ ਆਮਦਨ ਲਾ ਲਓ, ਉਹਨਾਂ ਆਪਣੇ ਕੰਮ ਚ ਬੰਦਾ 1 ਮਹੀਨੇ ਚ ਕਮਾ ਲੈਂਦਾ।
ਜੀ ਜੀ ਜੀ। ਹੂੰ ਜੀ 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 ਜੀ।
ਅੱਜ ਵੀ ਗ੍ਰੰਥੀ ਸਿੰਘਾਂ ਦੇ ਜਿਹੜੀ ਰਿਹਾਇਸ਼ ਹੈ, ਪਹਿਲੀ ਗੱਲ ਤਾਂ ਰਿਹਾਇਸ਼ ਤੇ ਕੋਈ ਵਧੀਆ ਇੰਨੀ ਚੰਗੀ ਨਹੀਂ।
ਜੀ ਜੀ
ਗੁਰੂ ਘਰਾਂ ਤੇ ਕਰੋੜਾਂ ਰੁਪਈਆ ਲਾਤਾ, ਪਰ ਜੇ ਗ੍ਰੰਥੀ ਸਿੰਘ ਦੀ ਰਿਹਾਇਸ਼ ਵੱਲ ਆ ਜਾਈਏ ਤਾਂ ਕੁਝ ਵੀ ਨਹੀਂ।
ਬਿਲਕੁਲ ਸਹੀ ਗੱਲ ਹੈ ਤੁਹਾਡੀ।
ਫਿਰ ਅੱਜ ਕੱਲ
ਤਨਖਾਹਾਂ 8000, 9000, 10,000, ਇਹਦੇ ਨਾਲ ਕੀ ਬਣਦਾ?
ਅੱਜ ਵੇਖੋ ਸਾਰੇ ਆਪਣੇ ਤੇ ਖਰਚੇ ਪੂਰੇ ਕਰਦੇ ਨੇ। 50 ਰੁਪਏ ਦਾ ਗਲਾਸ ਇੱਥੇ ਐਨ ਦਿੱਕਤ ਨਾਲ ਨਹੀਂ ਛਕਦੇ, ਵਧੀਆ, ਕੋਈ ਦਿੱਕਤ ਕੋਈ ਨਹੀਂ। ਪਰ ਜਦੋਂ ਗ੍ਰੰਥੀ ਸਿੰਘ ਦੀ ਗੱਲ ਆ ਜਾਏ ਨਾ, ਉਹ ਉੱਥੇ 10-20 ਰੁਪਏ।
ਹਾਂ।
ਅੱਜ ਵੀ ਸਾਡੇ ਕੋਲ ਇੱਥੇ ਲੋਕ ਖੁੱਲੇ ਕਰਾਉਣ ਆਉਂਦੇ ਨੇ ਪੈਸੇ। ਮੈਂ ਕਈ ਵਾਰ ਕਹਿ ਦਿੰਦਾ, ਮੈਂ ਵੀ ਕੋਈ ਜੇ 50 ਉੱਥੇ ਮੱਥਾ ਟੇਕ ਦੋ ਫਿਰ ਕਿਹੜਾ ਜ਼ੁਲਮ ਹੋਣ ਲੱਗਾ। ਜੇ ਗ੍ਰੰਥੀ ਸਿੰਘ ਨੂੰ, ਰਾਗੀ ਸਿੰਘ ਨੂੰ 50 ਜਾਂ 100 ਆਪਾਂ ਦੇ ਦਾਂਗੇ, ਕਿਹੜਾ ਉੱਥੇ ਜ਼ੁਲਮ ਹੋ
ਹਾਂ, ਬਿਲਕੁਲ ਜੀ, ਸਹੀ ਗੱਲ ਹੈ।
ਉਹ ਤੇ ਚੰਗੀ ਸੇਵਾ 'ਚ ਹੀ ਲੱਗਣ ਦੇ ਆ, ਉਹਦਾ ਲੇਖਾ ਪੈਣਾ ਉੱਥੇ।
ਜੀ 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 ਜੀ
ਹਾਂ, ਇਸ ਕਰਕੇ ਤੰਗ ਹੋ ਕੇ ਮੈਂ 15-16 ਸਾਲ ਡਿਊਟੀ ਕੀਤੀ ਗ੍ਰੰਥੀ ਸਿੰਘ।
ਠੀਕ ਹੈ ਜੀ, ਠੀਕ ਹੈ।
ਇਸ ਕਰਕੇ ਤੰਗ ਹੋ ਕੇ ਮੈਂ ਛੱਡਤਾ।
ਜੀ ਜੀ ਹੁਣ ਸੰਤੁਸ਼ਟ ਹੋ? ਵਧੀਆ।
ਮਤਲਬ ਵਿਚਾਰ ਆਈ ਵੀ ਆਪਣਾ ਮਾਣ, ਆਪਣਾ ਕੰਮ ਸ਼ੁਰੂ ਕਰੀਏ।
ਹਾਂ, ਚਲੋ।
ਤੇ ਮਹਾਰਾਜ ਦੀ ਕਿਰਪਾ ਨਾਲ ਮਿਹਨਤ ਕਰੀਦੀ ਹੈ। ਅਸਲ 'ਚ ਵੇਖੋ, ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ।
ਜੀ ਜੀ ਬਿਲਕੁਲ।
ਆਪਣੇ ਕੰਮ ਕਰੋ। ਮੈਂ ਤੇ ਪੰਜਾਬੀ ਵੀਰਾਂ ਨੂੰ ਇਹੀ ਸੰਦੇਸ਼,
ਧਰਮ ਦੀ ਕਿਰਤ ਕਰੋ, ਗੁਰੂ ਸਾਹਿਬ ਜੀ ਨੇ ਕਿਹਾ ਨਾ ਵੀ ਧਰਮ ਦੀ ਕਿਰਤ ਕਰੋ, ਜੀ ਜੀ ਬਿਲਕੁਲ ਜੀ,
ਵੰਡ ਛਕੋ। ਹੈ ਮਹਾਰਾਜ ਦਾ ਬਚਨ। ਹਨਾ, ਕਿਰਤ ਕਰਕੇ ਵੰਡ ਕੇ ਛਕਣਾ।
ਜੀ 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 ਜੀ
ਇਹ ਵਧੀਆ ਗੱਲ।
ਧੰਨਵਾਦ ਜੀ, ਸ਼ੁਕਰੀਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖਿਆ ਹੋਵੇਗਾ ਵੀਰ ਨੇ ਨਾਲ ਨਾਲ ਫਾਇਦੇ ਵੀ ਗਿਣਾਏ ਨੇ, ਨੌਲੇਜ ਵੀ ਵੀਰ ਨੂੰ ਚੰਗੀ ਹੈ ਨਾ ਵੀ ਜੇ ਹੁਣ ਇਹਨਾਂ ਚੀਜ਼ਾਂ ਵੱਲ ਨੂੰ ਪਰਤਾਂਗੇ, ਕੈਮੀਕਲ ਤੋਂ ਰਹਿਤ ਚੀਜ਼ਾਂ ਖਾਣੀਆਂ ਸ਼ੁਰੂ ਕਰਾਂਗੇ। ਤੁਰੇ ਨੇ ਵੈਸੇ ਲੋਕ, ਤੁਸੀਂ ਅੱਜ ਕੱਲ ਦੇਖਿਆ ਹੋਵੇਗਾ ਖੰਡ ਦੀ ਜਗ੍ਹਾ ਦੇ ਉੱਪਰ ਲੋਕ ਗੁੜ ਖਾਣ ਲੱਗੇ ਨੇ, ਚੀਨੀ ਦੀ ਜਗ੍ਹਾ ਦੇ ਉੱਪਰ ਗੁੜ ਵਾਲੇ ਪਾਸੇ ਨੂੰ ਲੋਕ ਤੁਰੇ ਨੇ, ਸ਼ੱਕਰ ਲੈ ਆਉਣ ਲੱਗ ਗਏ ਨੇ, ਹਨਾ। ਹੋਰ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਆਪਣੀ ਸਿਹਤ ਨੂੰ ਲੈ ਕੇ ਲੋਕ ਤੁਰੇ ਨੇ ਤੇ ਸਾਨੂੰ ਇਸ ਚੀਜ਼ ਬਾਰੇ ਸੋਚਣਾ ਪਵੇਗਾ। ਹੋਲੇ ਮਹੱਲੇ ਤੇ ਇਸ ਵੇਲੇ ਮੌਜੂਦ ਹਾਂ ਤੇ ਵੀਰਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੀ ਇੱਕ ਚੰਗੀ ਚੀਜ਼ ਲੋਕਾਂ ਨੂੰ ਪਰੋਸ ਕੇ ਦੇ ਰਹੇ ਨੇ। ਮੈਂ ਅਮਰਪ੍ਰੀਤ ਸਿੰਘ ਗੁੱਜਰਵਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।